ਅੱਜ ਆਪਾਂ ਗੱਲ ਕਰਾਂਗੇ ਸੂਬਾ ਸਰਹੰਦ ਵਜ਼ੀਰ ਖਾਨ ਦੀ ਉਸ ਬੇਗਮ ਬਾਰੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਉੱਤੋਂ ਆਪਣੀ ਜਾਨ ਤੱਕ ਕੁਰਬਾਨ ਕਰ ਦਿੱਤੀ ਸੀ। ਇੱਕ ਆਮ ਘਰ 'ਚ ਜੰਮੀ ਹਿੰਦੂ ਧੀ ਕਿਵੇਂ ਸਰਹੰਦ ਦੇ ਸ਼ਾਹੀ ਮਹਿਲਾਂ ਦੀ ਮਾਲਕਣ ਬਣ ਗਈ ਤੇ ਆਖਿਰ ਕਿਉਂ ਤੇ ਕਿਵੇਂ ਉਹਨੇ ਛੋਟੇ ਸਾਹਿਬਜ਼ਾਦਿਆਂ ਲਈ ਸ਼ਹਾਦਤ ਦਿੱਤੀ, ਇਹ ਸਭ ਕੁਝ ਜਾਣਾਂਗੇ ਅੱਜ ਦੇ ਇਸ ਵੀਡੀਓ ਵਿੱਚ। ਪਰ ਅੱਗੇ ਵਧਣ ਤੋਂ ਪਹਿਲਾਂ success darah channel subscribe ਜ਼ਰੂਰ ਕਰ ਲਿਓ ਤੇ ਸਾਡੀ ਨਵੀਂ ਕਿਤਾਬ ਸਿੱਖ ਰਿਵਾਇਤਾਂ ਦੀ ਗੁੜਤੀ, ਇਸ ਨੂੰ ਤੁਸੀਂ ਜਿਸ ਕਦਰ ਮਾਣ ਸਤਿਕਾਰ ਬਖਸ਼ਿਆ, ਆਪ ਸਭ ਦਾ ਲੱਖ ਲੱਖ ਧੰਨਵਾਦ। ਜੇ ਤੁਸੀਂ ਇਹਦੇ ਬਾਰੇ ਹੋਰ ਜਾਣਨਾ ਚਾਹੋ ਤਾਂ ਡਿਸਕ੍ਰਿਪਸ਼ਨ ਵਿੱਚ ਦੇਖ ਸਕਦੇ ਹੋ। ਦਰਅਸਲ ਇਹ ਇਤਿਹਾਸ ਗੁਰੂ ਸਾਹਿਬ ਦੇ ਛੋਟੇ ਫਰਜ਼ੰਦਾਂ ਦੀ ਦਰਦਨਾਕ ਸ਼ਹਾਦਤ ਦੇ ਮੁੱਖ ਖਲਨਾਇਕ ਸੂਬਾ ਸਰਹੰਦ ਵਜ਼ੀਰ ਖਾਨ ਦੀ ਬੇਗਮ ਜੈਨ ਬੁਨੀਮਾ ਉਰਫ ਬੇਗਮ ਜੈਨਾ ਦਾ ਹੈ। ਬਾਈ ਧਰ ਦੇ ਬਿਲਾਸਪੁਰ ਖੇਤਰ ਦੀ ਜੰਮਪਲ ਬੇਗਮ ਜੈਨਾ ਦਾ ਜਨਮ ਇੱਕ ਹਿੰਦੂ ਪਰਿਵਾਰ 'ਚ ਹੋਇਆ ਸੀ ਤੇ ਉਹਨਾਂ ਦੇ ਬਚਪਨ ਦਾ ਨਾਮ ਸੀ ਭਾਗੋ ਰਾਣੀ। ਉਹਨਾਂ ਦਾ ਮਨ ਗੁਰੂ ਘਰ ਨਾਲ ਉਦੋਂ ਜੁੜਿਆ ਜਦੋਂ ਆਪਣੇ ਵਿਆਹ ਤੋਂ ਕੁਝ ਕੁ ਸਾਲ ਪਹਿਲਾਂ ਉਹ ਆਪਣੀ ਮਾਂ ਨਾਲ ਇੱਕ ਅੰਮ੍ਰਿਤਧਾਰੀ ਬੀਬੀ ਨੂੰ ਮਿਲਣ ਸ਼੍ਰੀ ਅਨੰਦਪੁਰ ਸਾਹਿਬ ਗਏ ਸਨ। ਇਹ ਅੰਮ੍ਰਿਤਧਾਰੀ ਬੀਬੀ ਉਹਨਾਂ ਦੀ ਪੁਰਾਣੀ ਗਵਾਂਢਣ ਸੀ ਜੋ ਸਾਰਾ ਪਰਿਵਾਰ ਅੰਮ੍ਰਿਤਪਾਨ ਕਰਕੇ ਖਾਲਸਾ ਸੱਜ ਗਏ ਸਨ। ਵੈਸੇ ਇਹ ਛੋਟੇ ਸਾਹਿਬਜ਼ਾਦਿਆਂ ਦੇ ਜਨਮ ਤੋਂ ਕੁਝ ਸਾਲ ਪਹਿਲਾਂ ਦੀ ਗੱਲ ਹੈ, ਪਰ ਅਨੰਦਪੁਰ ਸਾਹਿਬ ਵਿੱਚ ਵਿਚਰਦੇ ਹੋਏ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਦੇ ਜਾਹੋ ਜਲਾਲ ਦੀ ਤਸਵੀਰ ਇਸ ਕਦਰ ਉਹਨਾਂ ਦੇ ਮਨ ਵਿੱਚ ਵਸ ਗਈ ਕਿ ਆਪਣੇ ਅੰਤਮ ਸਾਹਾਂ ਤੱਕ ਉਹ ਇਸ ਨੂੰ ਭੁਲਾ ਨਾ ਸਕੇ। ਸਮੇਂ ਨੇ ਕਰਵਟ ਲਈ ਤੇ ਭਾਗੋ ਦਾ ਵਿਆਹ ਸਰਹੰਦ ਇਲਾਕੇ ਦੇ ਇੱਕ ਪਿੰਡ ਵਿੱਚ ਹੋਣਾ ਤੈਅ ਹੋਇਆ। ਵਿਆਹ ਤਾਂ ਹੋ ਗਿਆ, ਪਰ ਭਾਗੋ ਦਾ ਡੋਲਾ ਆਪਣੇ ਸਹੁਰੇ ਘਰ ਤੱਕ ਪਹੁੰਚ ਨਾ ਪਾਇਆ। ਰਸਤੇ ਵਿੱਚੋਂ ਹੀ ਸਰਹੰਦ ਦਾ ਨਵਾਬ ਵਜ਼ੀਰ ਖਾਨ ਉਸ ਨੂੰ ਅਗਵਾ ਕਰਕੇ ਆਪਣੇ ਮਹਿਲਾਂ ਵਿੱਚ ਲੈ ਗਿਆ। ਮੰਨਿਆ ਜਾਂਦਾ ਹੈ ਕਿ ਵਜ਼ੀਰ ਖਾਨ ਨੂੰ ਪਹਿਲਾਂ ਤੋਂ ਹੀ ਪਿੰਡਾਂ 'ਚ ਵਸਦੇ ਆਪਣੇ ਝੋਲੀ ਚੱਕ ਮੁਖਬਰਾਂ ਰਾਹੀਂ ਰੂਪਮਤੀ ਭਾਗੋ ਦੇ ਸ਼ਬਾਬ ਬਾਰੇ ਖਬਰ ਮਿਲ ਗਈ ਸੀ। ਵਜ਼ੀਰ ਖਾਨ ਨੇ ਮਹਿਲਾਂ ਦੇ ਐਸ਼ੋ ਆਰਾਮਾਂ ਰਾਹੀਂ ਭਾਗੋ ਦਾ ਦਿਲ ਜਿੱਤਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਭਾਗੋ ਕਾਫੀ ਸਮਾਂ ਉਹਦੇ ਨਾਲ ਵਿਆਹ ਲਈ ਤਿਆਰ ਨਾ ਹੋਈ। ਪਰ ਜਦੋਂ ਕਿਸੇ ਪਾਸੇ ਕੋਈ ਰਾਹ ਨਾ ਵਿਖਿਆ ਤਾਂ ਫਿਰ ਬਾਦਸ਼ਾਹੀ ਧੌਂਸ ਦੇ ਅੱਗੇ ਔਰਤ ਜਾਤ ਦੀ ਮਜਬੂਰੀ ਨੇ ਹਥਿਆਰ ਸੁੱਟ ਦਿੱਤੇ। ਨਿਕਾਹ ਤੋਂ ਬਾਅਦ ਉਹਨਾਂ ਦਾ ਨਾਮ ਬੇਗਮ ਜੈਨ ਬੁਨੀਮਾ ਰੱਖਿਆ ਗਿਆ ਤੇ ਵਜ਼ੀਰ ਖਾਨ ਉਹਨਾਂ ਨੂੰ ਬੇਗਮ ਜੈਨਾ ਕਹਿ ਕੇ ਬੁਲਾਉਂਦਾ ਸੀ। ਦੱਸਿਆ ਜਾਂਦਾ ਹੈ ਕਿ ਉਹਨਾਂ ਦੀ ਕੁੱਖ ਤੋਂ ਵਜ਼ੀਰ ਖਾਨ ਦੇ ਦੋ ਪੁੱਤਰਾਂ ਨੇ ਵੀ ਜਨਮ ਲਿਆ। ਸਮਾਂ ਇਸੇ ਤਰ੍ਹਾਂ ਹੀ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਆਇਆ ਉਹ ਸਮਾਂ ਜਿਹਦੇ ਬਾਰੇ ਦੱਸਦਿਆਂ ਵੀ ਇਤਿਹਾਸ ਦੀ ਤਵਾਰੀਖ ਆਪ ਹੀ ਰੋ ਪੈਂਦੀ ਹੈ। ਕਾਜੀ ਦੇ ਫਤਵੇ ਰਾਹੀਂ ਕਚਹਿਰੀ 'ਚ ਘੜੀ ਗਈ ਜ਼ਾਲਮਾਂ ਦੀ ਤਰਤੀਬ ਬਾਰੇ ਜਦੋਂ ਬੇਗਮ ਜੈਨਾ ਨੂੰ ਪਤਾ ਲੱਗਿਆ ਤਾਂ ਸੁਣ ਕੇ ਉਹਦੀ ਰੂਹ ਕੰਬ ਗਈ। ਵਰਿਆਂ ਪਹਿਲਾਂ ਵੇਖੇ ਵੱਡੇ ਸਾਹਿਬਜ਼ਾਦਿਆਂ ਦੇ ਮੁਖੜੇ ਉਹਦੀਆਂ ਅੱਖਾਂ ਸਾਹਮਣੇ ਆ ਗਏ। ਅੱਜ ਛੋਟੇ ਸਾਹਿਬਜ਼ਾਦਿਆਂ ਦੀ ਉਮਰ ਵੀ ਲਗਭਗ ਓਨੀ ਕੀ ਸੀ। ਉਹ ਵਜ਼ੀਰ ਖਾਨ ਕੋਲ ਜਾ ਕੇ ਕੁਰਲਾਈ, ਦੁਹਾਈਆਂ ਦੇ ਦੇ ਕੇ ਉਹਨੇ ਵਜ਼ੀਰ ਖਾਨ ਨੂੰ ਰੋਕਣ ਦੀਆਂ ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਹੰਕਾਰ 'ਚ ਅੰਨ੍ਹਾ ਹੋਇਆ ਹਾਕਮ ਆਪਣੀ ਕਬਰ ਆਪਣੇ ਹੱਥੀਂ ਪੁੱਟਦਾ ਰਿਹਾ। ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਨੀਹਾਂ ਵਿੱਚ ਖਾਮੋਸ਼ ਹੋ ਗਈਆਂ ਤੇ ਜਦੋਂ ਇਹ ਖਬਰ ਜੈਨਾ ਦੇ ਕੰਨਾਂ ਵਿੱਚ ਪਈ ਤਾਂ ਉਹ ਧਾਹਾਂ ਮਾਰ-ਮਾਰ ਕੇ ਰੋਈ। ਫੁੱਲਾਂ ਵਰਗੀਆਂ ਜਿੰਦਾਂ ਤੇ ਹੋਏ ਇਹ ਜ਼ੁਲਮ ਉਹਦੇ ਤੋਂ ਬਰਦਾਸ਼ਤ ਨਾ ਹੋਏ ਤੇ ਫਿਰ ਇੱਕ ਤੇਜ਼ਧਾਰੀ ਖੰਜਰ ਆਪਣੇ ਕਲੇਜੇ 'ਚ ਮਾਰ ਕੇ ਉਹਨੇ ਆਪਣੇ ਜੀਵਨ ਦਾ ਅੰਤ ਕਰ ਲਿਆ ਤੇ ਆਪਣਾ ਮ੍ਰਿਤਕ ਸਰੀਰ ਸਰਹੰਦ ਦੇ ਮਹਿਲਾਂ 'ਚ ਛੱਡ ਕੇ ਸਾਹਿਬਜ਼ਾਦਿਆਂ ਦੇ ਮਗਰ ਮਗਰ ਹੋ ਤੁਰੀ। ਸੋ ਇਹ ਸੀ ਇਤਿਹਾਸ ਵਜ਼ੀਰ ਖਾਨ ਦੀ ਬੇਗਮ ਜੈਨ ਬੁਨੀਮਾ ਦਾ। ਅਸੀਂ ਤੇ ਸਾਡੀ ਨਵੀਂ ਪੀੜ੍ਹੀ ਸਾਡੇ ਗੁਰੂ ਸਾਹਿਬਾਨਾਂ ਬਾਰੇ ਕੋਈ ਬਾਹਲਾ ਕੁਝ ਨਹੀਂ ਜਾਣਦੇ। ਸਾਨੂੰ ਤੇ ਸਾਡੀ ਨਵੀਂ ਪੀੜ੍ਹੀ ਨੂੰ ਸਾਡੇ ਗੁਰੂ ਸਾਹਿਬਾਨਾਂ, ਸਾਡੇ ਯੋਧਿਆਂ ਸੂਰਮਿਆਂ ਬਾਰੇ ਹਜੇ ਹੋਰ ਬਹੁਤ ਕੁਝ ਜਾਣਨ ਦੀ ਲੋੜ ਹੈ ਤੇ ਇਸੇ ਵੱਡੀ ਘਾਟ ਨੂੰ ਪੂਰਾ ਕਰਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਅਸੀਂ ਆਪਣੀਆਂ ਇਹਨਾਂ ਵੀਡੀਓਜ਼ ਰਾਹੀਂ ਕਰ ਰਹੇ ਹਾਂ। ਜੇ ਸਿੱਖ ਸ਼ਹੀਦੀ ਹਫ਼ਤੇ ਦਾ ਸਾਰਾ ਇਤਿਹਾਸ ਤੁਸੀਂ ਵਿਸਤਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਇਹ ਵੀਡੀਓਜ਼ ਜ਼ਰੂਰ ਵੇਖਿਓ। ਸਾਡੀ ਨਵੀਂ ਕਿਤਾਬ "ਸਿੱਖ ਰਿਵਾਇਤਾਂ ਦੀ ਗੁੜਤੀ", ਇਹਦੇ ਬਾਰੇ ਹੋਰ ਜਾਣਨਾ ਚਾਹੋ ਤਾਂ ਡਿਸਕ੍ਰਿਪਸ਼ਨ ਚੈੱਕ ਕਰ ਸਕਦੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।